ਦੇ ਵਿੱਚ ਬੇਹੱਦ ਮੰਦਭਾਗਾ ਹਾਦਸਾ ਵਾਪਰਿਆ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਖੜੇ ਟਰਾਲੇ ਦੇ ਵਿੱਚ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬੱਸ ਦਾ ਕੀ ਹਸ਼ਰ ਹੁੰਦਾ ਹੈ, ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਮੰਦਭਾਗੀ ਗੱਲ ਹੈ ਕਿ ਇਸ ਘਟਨਾਕ੍ਰਮ ਦੇ ਵਿੱਚ ਦੋ ਸਵਾਰੀਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਈ ਦਰਜਨ ਸਵਾਰੀਆਂ ਜਿਹੜੀਆਂ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਤਾਂ ਮਰਨ ਵਾਲਿਆਂ ਦੀਆਂ ਦੋਵੇਂ ਜਿਹੜੀਆਂ ਨੇ ਔਰਤਾਂ ਦੱਸੀਆਂ ਜਾ ਰਹੀਆਂ ਨੇ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਉੱਚੀ ਉੱਚੀ ਸਵਾਰੀਆਂ ਦੇ ਵੱਲੋਂ ਚੀਕ ਚਿਹਾੜਾ ਪਾਇਆ ਗਿਆ ਤੇ ਐਨ ਮੌਕੇ ਦੇ ਉੱਤੇ ਪਿੰਡ ਵਾਲੇ ਭੱਜੇ ਹੋਏ ਆਏ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਸਮਰਾਲਾ ਦੇ ਨੇੜਲੇ ਪਿੰਡ ਰੋਲੀਆਂ ਵਿਖੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਟੂਰਿਸਟ ਬੱਸ ਸੜਕ ਦੇ ਵਿਚਾਲੇ ਖੜੇ ਟਰਾਲੇ ਦੇ ਨਾਲ ਟਕਰਾ ਜਾਂਦੀ ਹੈ ਤੇ ਦੋ ਮਹਿਲਾਵਾਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਈ ਦਰਜਨ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਰਾਤੀ ਹਰਿਦੁਆਰ ਤੋਂ ਅੰਮ੍ਰਿਤਸਰ ਨੂੰ ਜਾ ਰਹੇ ਸਨ ਤਾਂ ਸਮਰਾਲਾ ਦੇ ਨਜ਼ਦੀਕ ਇਹ ਹਾਦਸਾ ਵਾਪਰਦਾ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਹੈ ਕਿ ਇਸ ਬੱਸ ਦੇ ਇੱਕ ਪਾਸੇ ਤੋਂ ਪੂਰੀ ਤਰ੍ਹਾਂ ਪਰਖੱਚੇ ਤੱਕ ਉੱਡ ਚੁੱਕੇ ਨੇ। ਤਾਂ ਆਪਣੀ ਜਾਨ ਬਚਾਉਣ ਦੇ ਲਈ ਸਵਾਰੀਆਂ ਚੀਕ ਚਿਹਾੜਾ ਪਾਉਣ ਲੱਗੀਆਂ, ਜਿਸ ਤੋਂ ਬਾਅਦ ਭੱਜੇ ਆਏ ਪਿੰਡ ਵਾਲੇ ਤੇ ਉਹਨਾਂ ਨੇ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਤਾਂ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਬੱਸ ਦੇ ਪਰਖੱਚੇ ਉੱਡੇ ਨੇ ਤੇ ਸਵਾਰੀਆਂ ਦਾ ਸਾਰਾ ਸਮਾਨ ਇਸ ਵੇਲੇ ਸੜਕ ਦੇ ਉੱਤੇ ਖਿੰਡਿਆ ਹੋਇਆ। ਅਕਸਰ ਹੀ ਸੜਕ ਦੇ ਕਿਨਾਰੇ ਖੜੇ ਟਰਾਲੇ, ਟਰੈਕਟਰਾਂ ਜਾਂ ਫਿਰ ਟਰੱਕਾਂ ਦੇ ਕਰਕੇ ਵੱਡੇ ਹਾਦਸੇ ਵਾਪਰਦੇ ਨੇ, ਪਰ ਅਜੇ ਤੱਕ ਇਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਕਿਸੇ ਤਰ੍ਹਾਂ ਦੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਮੰਦਭਾਗੇ ਹਾਦਸੇ ਦੀਆਂ ਕਿ ਬੱਸ ਦਾ ਇੱਕ ਪਾਸਾ ਤਾਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ ਹੈ, ਕੁਝ ਵੀ ਇਸ ਬੱਸ ਦਾ ਨਹੀਂ ਬਚਿਆ। ਇੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬੱਸ ਤਾਂ ਪੂਰੀ ਤਰ੍ਹਾਂ ਕੰਡਮ ਹੋ ਚੁੱਕੀ ਹੈ, ਕਿਤੇ ਵੀ ਕੁਝ ਵਿਖਾਈ ਨਹੀਂ ਦੇ ਰਿਹਾ ਕਿ ਆਖਿਰਕਾਰ ਬੱਸ ਦਾ ਇੱਕ ਪਾਸੇ ਦਾ ਕੋਈ ਪੁਰਜਾ ਬਚਿਆ ਹੋਵੇਗਾ ਜਾਂ ਨਹੀਂ। ਤਾਂ ਇਸ ਵੇਲੇ ਬੱਸ ਦੇ ਵਿੱਚ ਜੋ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਤੇ ਦੂਜੇ ਪਾਸੇ ਇਸ ਟਰਾਲੇ ਚਾਲਕ ਅਤੇ ਇਸ ਬੱਸ ਦੇ ਡਰਾਈਵਰ ਦੀ ਵੀ ਜੋ ਹੈ ਗਲਤੀ ਮੰਨੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਇਹ ਟਰਾਲਾ ਖੜਾਇਆ ਹੋਇਆ ਸੀ ਸੜਕ ਦੇ ਵਿਚਕਾਰ, ਤਾਂ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਇਸ ਬੱਸ ਦੀ ਸਪੀਡ ਵੀ ਜ਼ਿਆਦਾ ਸੀ। ਹਾਲਾਂਕਿ ਇਸ ਬਾਰੇ ਕੋਈ ਜੋ ਅਧਿਕਾਰਿਕ ਪੁਸ਼ਟੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ, ਪਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਸੜਕ ਦੇ ਉੱਤੇ ਚੀਕ ਚਿਹਾੜਾ ਪੈ ਜਾਂਦਾ ਹੈ, ਉੱਚੀ ਉੱਚੀ ਜਾਨ ਬਚਾਓ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜਿਸ ਤੋਂ ਬਾਅਦ ਪਿੰਡ ਵਾਲੇ ਭੱਜੇ ਹੋਏ ਆਉਂਦੇ ਨੇ। ਸਵੇਰੇ 5:30 ਵਜੇ ਦੇ ਕਰੀਬ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਖੜੇ ਟਰਾਲੇ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਹੋਈ ਟੂਰਿਸਟ ਬੱਸ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਬੱਸ ਦਾ ਕੀ ਹਸ਼ਰ ਹੁੰਦਾ ਹੈ ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਬੱਸ ਦਾ ਅਗਲਾ ਇੱਕ ਪਾਸਾ ਤਾਂ ਪੂਰੀ ਤਰ੍ਹਾਂ ਕਬਾੜ ਬਣ ਚੁੱਕਿਆ, ਇੰਨਾ ਜ਼ਿਆਦਾ ਭਿਆਨਕ ਤੇ ਦਰਦਨਾਕ ਹਾਦਸਾ ਵਾਪਰਿਆ।
ਅਭੀ ਕੀ ਮਾਮਲਾ ਹੋਇਆ ਜਿਹੜਾ ਅੱਜ?
ਇਹ ਸਾਡੇ ਪਿੰਡ 5:30 ਵਜੇ ਖੜ੍ਹੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਜਣਿਆਂ ਦੀ ਡੈੱਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ
ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ 50-60 ਬੰਦੇ।
50-60 ਬੰਦੇ।
अभी जी क्या हुआ?
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
तीर्थ से यात्री से?
तीर्थ यात्री।
अच्छा,
कितने लोग थे?
50 लोग थे।
बड़े ट्राले में बजी।
हाँ,
ट्राला क्या सड़क के ऊपर था या नीचे था?
रोड के ऊपर ही था।
रोड के ऊपर था। अभी कितने यात्री इंजर्ड हुए हैं?
लगी है, थोड़ी थोड़ी लगी है सबको, 20 एक यात्री को लगी है।
ठीक है सभी, ज़्यादा सीरियस
ठीक है, ज़्यादा किसी को नहीं लगी है।
कैसे?
आपको जाना कहाँ था?
अमृतसर जा रहे थे हरिद्वार से।
बच्चे भी हैं, बुजुर्ग?
बच्चे भी है, बुजुर्ग भी है।
अभी आपके चोट लगी है?
कमर में लगी है।
कितने बजे हुआ था ये हादसा?
सुबह सुबह 6 बजे हुआ, 5:30 बजे, 5 बजे होंगे, ध्यान तो नहीं है, सभी नींद में थे।
क्या लगता है ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
बाकी।
ਇਹ ਨਾ ਜੀ ਇੱਕ ਟੂਰਿਸਟ ਵਾਸੀ ਐਮਪੀ ਤੋਂ ਇਹ ਧਾਰਮਿਕ ਯਾਤਰਾ ਤੇ ਆਏ ਸੀ, ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ, ਉਹਦੇ ਵਿੱਚ ਸਵੇਰੇ 5:30 ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ, ਦੋ ਲੇਡੀ ਦੀ ਡੈਥ ਹੋਈ ਹੈ ਤੇ 12 ਕੁ ਬੰਦੇ ਦੇ ਲੱਗੇ ਇੰਜਰਡ ਹੋਏ।
ਇਹ ਕਿੱਥੇ ਨੂੰ ਜਾ ਰਹੀ ਸੀ ਬੱਸ ਜੀ?
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਜਿਹੜਾ ਟਰਾਲਾ ਸੀਗਾ ਜੀ, ਇਹਦਾ ਕੋਈ ਫੜਿਆ ਗਿਆ ਬੰਦਾ ਕਿ ਰੋਡ ਤੇ ਗੱਭੇ ਸਿਆ ਵਾ ਜੀ?
ਨਹੀਂ, ਹਜੇ ਡਰਾਈਵਰ ਇਹਦਾ ਭੱਜਿਆ ਆ, ਟਰਾਲਾ ਰੋਡ ਤੇ ਖਰਾਬ ਹੋਇਆ ਖੜਾ ਸੀ।
ਇੰਜਰਡ ਕਿੰਨੇ ਕੁ ਬੰਦੇ ਹੋਏ ਨੇ ਜੀ?
12 12 ਬੰਦੇ ਇੰਜਰਡ।
ਤੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ?
ਉਹਨਾਂ ਨੂੰ ਹਸਪੀਟਲ ਤੋਂ ਸਾਡੇ ਐਸਐਚਓ ਸਾਹਿਬ ਵੱਲੋਂ ਭਜਾਇਆ ਗਿਆ।
ਤੇ ਜਿਹੜੀ ਡੈੱਡ ਬੋਡੀ ਕੱਢ ਲਈ ਉਹ?
ਹਾਂਜੀ।
ਕੀ ਲੱਗਦਾ ਬਾਕੀ ਕੋਈ ਸੀਰੀਅਸ ਹੈ ਵਿੱਚ?
ਨਹੀਂ, 12 ਬੰਦੇ ਇੰਜਰਡ ਆ ਬਾਕੀ।
ਕੀ ਕਹਿਣਾ ਚਾਹੁੰਦੇ ਹੋ ਲੈ ਕੇ ਐਕਸੀਡੈਂਟ ਜਿਹੜਾ ਰੋਡ ਤੇ ਖੜਾ ਹੈ, ਕਿਸ ਤਰ੍ਹਾਂ ਲੋਕ ਖੜਾ?
ਨਹੀਂ, ਬਹੁਤ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਹੈ ਤੇ ਜਿਹਨਾਂ ਹੁਣ ਰੋਡ ਤੇ ਭਾਵੇਂ ਖਰਾਬ ਵੀ ਖੜਾ ਸੀ, ਇਹਦੇ ਖਿਲਾਫ ਅਸੀਂ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਲਾਪਰਵਾਹੀ ਦਾ।